ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਕੀਰਤਪੁਰ ਸਾਹਿਬ ਗਏ, ਗੁਰੂ ਜੀ ਨੇ ਬਹੁਤ ਸੋਹਣਾ ਇਲਾਕਾ ਵੇਖ ਕੇ ਭਾਈ ਮਰਦਾਨਾ ਜੀ ਨੂੰ ਆਖਿਆ, ਮਰਦਾਨਿਆ, ਕੋਈ ਸੁੰਦਰ ਜਿਹੀ ਥਾਂ ਚੁਣ ਕੇ ਉੱਥੇ ਭਗਤੀ ਕਰੀਏ, ਰੱਬ ਦੇ ਗੁਣ ਗਾਈਏ। ਫਿਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉੱਥੇ ਇੱਕ ਟਿੱਲਾ ਚੁਣਿਆ ਤੇ ਉੱਥੇ ਵਿਰਾਜਮਾਨ ਹੋ ਗਏ। ਗੁਰੂ ਜੀ ਫਿਰ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ, ਰਬਾਬ ਵਜਾ, ਧੁਰ ਤੋਂ ਬਾਣੀ ਆਈ ਹੈ। ਭਾਈ ਮਰਦਾਨਾ ਜੀ ਫਿਰ ਰਬਾਬ ਵਜਾਉਂਦੇ ਹੈ। ਜਿਸ ਟਿੱਲੇ ਤੇ ਗੁਰੂ ਨਾਨਕ ਦੇਵ ਜੀ ਬੈਠੇ ਹੋਏ ਨੇ, ਉਹ ਟਿੱਲਾ ਹੈ ਸਾਈ baba budhan shah ji ਦਾ। baba budhan shah ji ਦਾ ਪਿਛੋਕੜ ਬਗਦਾਦ ਤੋਂ ਹੈ। baba budhan shah ji ਰੱਬ ਦੀ ਭਗਤੀ ਵਾਸਤੇ ਜੰਮੂ ਕਸ਼ਮੀਰ ਤੋਂ ਹੁੰਦੇ ਹੋਏ ਕੀਰਤਪੁਰ ਸਾਹਿਬ ਆਏ ਤੇ ਇੱਥੇ ਇੱਕ ਬਹੁਤ ਉੱਚਾ ਟਿੱਲਾ ਚੁਣਿਆ। ਇਤਿਹਾਸਕਾਰ ਦੱਸਦੇ ਨੇ, ਜਦੋਂ ਸਾਈਂ ਜੀ ਦੀ ਉਮਰ ਛੇ ਸੌ ਇਕਹੱਤਰ ਸਾਲ ਹੋ ਗਈ ਸੀ, ਉਦੋਂ ਸਾਈਂ ਜੀ ਨੂੰ ਇੱਕ ਕੁੱਤਾ, ਇੱਕ ਸ਼ੇਰ ਤੇ ਤਿੰਨ ਬੱਕਰੀਆਂ ਪ੍ਰਾਪਤ ਹੋਈਆਂ ਸਨ। ਇਹ ਬੱਕਰੀਆਂ ਨੂੰ ਸ਼ੇਰ ਤੇ ਕੁੱਤਾ ਜੰਗਲ ਵਿੱਚ ਚਰਾ ਕੇ ਲੈ ਕੇ ਆਉਂਦੇ ਸੀ। ਜਦੋਂ ਗੁਰੂ ਨਾਨਕ ਦੇਵ ਜੀ ਚੌਥੀ ਉਦਾਸੀ ਤੇ ਸਨ, ਉਦੋਂ ਗੁਰੂ ਮਹਾਰਾਜ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਆਏ, baba budhan shah ji ਦੇ ਟਿੱਲੇ ਦੇ ਉੱਪਰ ਆਏ। ਇਸ ਸਮੇਂ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਵੀ ਹਨ। ਸੋ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆ ਬੈਠਣ ਵਾਸਤੇ ਟਿੱਲਾ ਚੁਣਿਆ ਤੇ ਜਦੋਂ ਭਾਈ ਮਰਦਾਨਾ ਜੀ ਨੇ ਰਬਾਬ ਵਜਾਇਆ ਤੇ ਉਸੇ ਵਕਤ baba budhan shah ji ਆਪਣੇ ਟਿੱਲੇ ਤੋਂ ਦੌੜੇ ਆਏ। ਆ ਕੇ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਐ, ਕੌਣ ਹੋ ਤੁਸੀਂ, ਇੱਥੇ ਕੀ ਕਰਨ ਆਏ ਹੋ? ਫਿਰ ਭਾਈ ਮਰਦਾਨਾ ਜੀ ਆਪਣੀ ਰਬਾਬ ਛੱਡ ਕੇ ਖੜੇ ਹੋ ਜਾਂਦੇ ਨੇ ਤੇ ਕਹਿੰਦੇ ਐ, ਇਹ ਹੈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਪਰਮੇਸ਼ਰ ਆਪ ਇਸ ਧਰਤੀ ਤੇ ਆਏ ਨੇ, ਸਾਰੇ ਹੀ ਜਗਤ ਨੂੰ ਤਾਰਦੇ ਹੋਏ ਤੇਰੇ ਇਸ ਟਿੱਲੇ ਤੇ ਆਏ ਨੇ ਤੇ ਮੈਂ ਹਾਂ ਗੁਰੂ ਜੀ ਦਾ ਮਰਦਾਨਾ। ਫਿਰ ਪੀਰ ਬੁੱਢਣ ਸ਼ਾਹ ਜੀ ਦੁਬਾਰਾ ਕਹਿੰਦੇ ਐ ਕਿ ਤੁਹਾਡਾ ਇੱਥੇ ਕੀ ਕੰਮ ਹੈ, ਤੁਸੀਂ ਇੱਥੇ ਕੀ ਕਰਨ ਆਏ ਹੋ? ਆਹ ਡੇਰਾ ਮੇਰਾ ਹੈ, ਆਹ ਮੇਰਾ ਟਿੱਲਾ ਹੈ। ਵੇਖਣ ਨੂੰ ਤੁਸੀਂ ਸਾਧੂ ਫਕੀਰ ਲੱਗਦੇ ਹੋ, ਆ ਕੇ ਇੱਥੇ ਬਿਨਾਂ ਕਿਸੇ ਨੂੰ ਪੁੱਛੇ ਰਬਾਬ ਵਜਾਉਣ ਲੱਗ ਪਏ। ਫਿਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਐ ਕਿ ਰੱਬ ਦਾ ਨਾਮ ਲੈਣ ਤੋਂ ਪਹਿਲਾਂ ਵੀ ਕਿਸੇ ਨੂੰ ਪੁੱਛਣਾ ਪੈਂਦਾ ਹੈ। ਫਿਰ baba budhan shah ji ਕਹਿੰਦੇ ਐ ਕਿ ਇੱਥੇ ਸਿਰਫ ਮੇਰੀ ਹੀ ਪੂਜਾ ਹੁੰਦੀ ਹੈ, ਇੱਥੇ ਲੋਕ ਰੱਬ ਵਾਂਗ ਮੈਨੂੰ ਮੰਨਦੇ ਨੇ। ਤੁਹਾਡੇ ਫਕੀਰਾਂ ਦਾ ਕੀ ਪਤਾ ਕਿ ਤੁਸੀਂ ਇੱਥੇ ਕਬਜ਼ਾ ਕਰਕੇ ਬਹਿ ਜਾਓ ਤੇ ਮੁੜ ਕੇ ਕਦੇ ਇੱਥੋਂ ਜਾਣ ਦਾ ਨਾਮ ਹੀ ਨਾ ਲਓ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਐ, ਹੇ ਬੁੱਢਣ ਸ਼ਾਹ, ਅਸੀਂ ਇੱਥੇ ਥੋੜਾ ਹੀ ਚਿਰ ਬਹਿਣਾ, ਥੋੜੇ ਚਿਰ ਬਾਅਦ ਅਸੀਂ ਇੱਥੋਂ ਆਪ ਹੀ ਚਲੇ ਜਾਵਾਂਗੇ। ਤੇਰੇ ਟਿੱਲੇ ਨਾਲ, ਤੇਰੀ ਇਸ ਜਗ੍ਹਾ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ। ਉਦੋਂ ਫਿਰ baba budhan shah ji ਬੋਲਦੇ ਐ ਕਿ ਨਹੀਂ, ਇਹ ਸਿਰਫ ਮੇਰਾ ਟਿੱਲਾ ਹੈ ਤੇ ਇੱਥੇ ਮੈਂ ਹੀ ਬੈਠਾਂਗਾ। ਤੁਸੀਂ ਦੋਨੋਂ ਇੱਥੋਂ ਚਲੇ ਜਾਓ ਤੇ ਰਬਾਬ ਵੀ ਆਪਣਾ ਕਿਤੇ ਹੋਰ ਜਾ ਕੇ ਵਜਾਓ, ਮੈਂ ਤੁਹਾਨੂੰ ਇੱਥੇ ਨਹੀਂ ਬੈਠਣ ਦਿਆਂਗਾ। ਫਿਰ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਪੁੱਛਦੇ ਐ, ਹੇ ਮਹਾਰਾਜ, ਹੁਣ ਅਸੀਂ ਕੀ ਕਰੀਏ? ਫਿਰ ਗੁਰੂ ਨਾਨਕ ਦੇਵ ਜੀ ਥੋੜਾ ਮੁਸਕਰਾਏ ਤੇ ਕਹਿੰਦੇ ਐ, ਮਰਦਾਨਿਆ ਤੂੰ ਡਰ ਨਾ, ਤੂੰ ਰਬਾਬ ਵਜਾ। ਜਦੋਂ ਭਾਈ ਮਰਦਾਨਾ ਜੀ ਰਬਾਬ ਦੁਬਾਰਾ ਵਜਾਉਂਦੇ ਐ, ਤੇ ਉਹ ਬੁੱਢਣ ਸ਼ਾਹ ਫਕੀਰ ਫਿਰ ਕਹਿੰਦਾ, ਨਹੀਂ, ਤੁਸੀਂ ਇੱਥੇ ਰਬਾਬ ਨਹੀਂ ਵਜਾ ਸਕਦੇ, ਤੁਸੀਂ ਦੋਨੋਂ ਅੱਗੇ ਕਿਤੇ ਹੋਰ ਚਲੇ ਜਾਓ। ਭਾਈ ਮਰਦਾਨਾ ਜੀ ਫਿਰ ਕਹਿੰਦੇ ਐ ਕਿ ਇੱਥੇ ਰਬਾਬ ਅਸੀਂ ਦੋ ਹੀ ਘੜੀਆਂ ਵਜਾਣਾ ਹੈ, ਫਿਰ ਅਸੀਂ ਅੱਗੇ ਹੀ ਚਲੇ ਜਾਣਾ ਹੈ। ਪੀਰ ਬੁੱਢਣ ਸ਼ਾਹ ਆਪਣੀ ਗੱਲ ਤੇ ਅੜੇ ਰਹੇ ਤੇ ਕਹਿੰਦੇ ਐ ਕਿ ਜੋ ਮਰਜ਼ੀ ਹੋ ਜੇ, ਮੈਂ ਤੁਹਾਨੂੰ ਇੱਥੇ ਨਹੀਂ ਬੈਠਣ ਦਿਆਂਗਾ। ਪੀਰ ਬੁੱਢਣ ਸ਼ਾਹ ਫਿਰ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨੂੰ ਕਹਿੰਦਾ, ਤੁਸੀਂ ਆਪਣੀ ਜੇ ਭਲੀ ਚਾਹੁੰਦੇ ਹੋ ਤਾਂ ਇੱਥੋਂ ਚਲੇ ਜਾਓ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸੁਣ ਕੇ ਕਹਿੰਦੇ, ਬੁੱਢਣ ਸ਼ਾਹ, ਜੇ ਅਸੀਂ ਇੱਥੋਂ ਨਾ ਜਾਈਏ ਤਾਂ ਫਿਰ ਕੀ ਕਰੇਂਗਾ? ਪੀਰ ਬੁੱਢਣ ਸ਼ਾਹ ਫਿਰ ਕਹਿੰਦੇ ਕਿ ਯਾਦ ਰੱਖਿਓ ਕਿ ਮੇਰਾ ਸ਼ੇਰ ਹਜੇ ਬੱਕਰੀਆਂ ਚਾਰਨ ਗਿਆ ਹੈ, ਆਂਦੇ ਸਾਰ ਹੀ ਮੇਰਾ ਸ਼ੇਰ ਸਭ ਤੋਂ ਪਹਿਲਾਂ ਤੁਹਾਨੂੰ ਹੀ ਖਾਏਗਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ, ਪੀਰ ਬੁੱਢਣ ਸ਼ਾਹ, ਜੇ ਤੂੰ ਸਾਨੂੰ ਇੱਕ ਦੋ ਵਾਰ ਹੋਰ ਕਹਿੰਦਾ ਕਿ ਇੱਥੋਂ ਚਲੇ ਜਾਓ, ਇਹ ਹੋ ਸਕਦਾ ਸੀ ਕਿ ਅਸੀਂ ਇੱਥੋਂ ਚਲੇ ਜਾਂਦੇ, ਕੀ ਪਤਾ ਸਾਡਾ ਮਨ ਹੀ ਬਦਲ ਜਾਂਦਾ, ਪਰ ਜਿਹੜਾ ਤੂੰ ਸਾਨੂੰ ਇਹ ਸ਼ੇਰ ਦਾ ਡਰਾਵਾ ਦਿੱਤਾ ਹੈ, ਹੁਣ ਅਸੀਂ ਇੱਥੋਂ ਨਹੀਂ ਜਾਣਾ। ਪੀਰ ਬੁੱਢਣ ਸ਼ਾਹ ਜੀ ਫਿਰ ਮਹਾਰਾਜ ਨੂੰ ਕਹਿੰਦੇ ਐ, ਮਹਾਰਾਜ ਮੈਂ ਝੂਠ ਨਹੀਂ ਬੋਲਦਾ, ਮੇਰਾ ਸ਼ੇਰ ਸੱਚੀ ਹੀ ਬੱਕਰੀਆਂ ਚਰਾਣ ਗਿਆ, ਆਂਦਿਆਂ ਸਾਰ ਹੀ ਉਹ ਸ਼ੇਰ ਨੇ ਤੁਹਾਨੂੰ ਖਾਣਾ ਹੈ। ਫਿਰ ਗੁਰੂ ਜੀ ਕਹਿੰਦੇ, ਕੋਈ ਗੱਲ ਨਹੀਂ, ਆ ਲੈਣ ਦੇ ਸ਼ੇਰ ਨੂੰ। ਇੰਨੀ ਗੱਲ ਬੋਲ ਕੇ ਪੀਰ ਬੁੱਢਣ ਸ਼ਾਹ ਉੱਥੋਂ ਚਲੇ ਗਏ। ਭਾਈ ਮਰਦਾਨਾ ਜੀ ਫਿਰ ਗੁਰੂ ਨਾਨਕ ਦੇਵ ਜੀ ਨੂੰ ਪੁੱਛਦੇ ਐ ਕਿ ਆਹ ਫਕੀਰ ਕਹਿੰਦਾ ਹੈ ਕਿ ਮੇਰਾ ਸ਼ੇਰ ਬੱਕਰੀਆਂ ਚਰਾਣ ਗਿਆ ਹੈ, ਕਿ ਐਦਾਂ ਵੀ ਕਦੇ ਹੋਇਆ ਕਿ ਸ਼ੇਰ ਬੱਕਰੀਆਂ ਚਰਾਣ ਗਿਆ ਹੋਵੇ? ਸ਼ੇਰ ਤਾਂ ਇੱਕ ਮਾਸਾਹਾਰੀ ਜਾਨਵਰ ਹੈ, ਉਹ ਤਾਂ ਸਗੋਂ ਬੱਕਰੀਆਂ ਨੂੰ ਖਾਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਭਾਈ ਮਰਦਾਨਾ ਜੀ ਨੂੰ ਜਵਾਬ ਦਿੰਦੇ ਐ। ਉਹ ਕਹਿੰਦੇ ਐ, ਸਾਨੂੰ ਪਤਾ ਹੈ ਕਿ ਸ਼ੇਰ ਮਾਸਾਹਾਰੀ ਜਾਨਵਰ ਹੈ, ਉਹ ਬੱਕਰੀਆਂ ਖਾਂਦਾ ਹੈ, ਪਰ ਇਹਦਾ ਸ਼ੇਰ ਬੱਕਰੀਆਂ ਚਰਾਂਦਾ ਹੈ। ਇਹ ਕੋਈ ਮਾੜਾ ਮੋਟਾ ਫਕੀਰ ਨਹੀਂ ਹੈ। ਇਹ ਫਕੀਰ ਕੋਲ ਬਹੁਤ ਹੀ ਸਾਰੀਆਂ ਰਿੱਧੀਆਂ ਸਿੱਧੀਆਂ, ਇਸ ਕਰਕੇ ਇਹ ਬੁੱਢਣ ਸ਼ਾਹ ਦਾ ਫਕੀਰ ਬੱਕਰੀਆਂ ਚਰਾਂਦਾ ਹੈ, ਬੱਕਰੀਆਂ ਖਾਂਦਾ ਨਹੀਂ ਹੈ। ਗੁਰੂ ਨਾਨਕ ਦੇਵ ਜੀ ਨੂੰ ਭਾਈ ਮਰਦਾਨਾ ਜੀ ਕਹਿੰਦੇ ਐ ਕਿ ਅਸੀਂ ਤਾਂ ਕੇਵਲ ਰਬਾਬ ਹੀ ਵਜਾਣੀ ਹੈ, ਅਸੀਂ ਕਿਤੇ ਹੋਰ ਜਾ ਕੇ ਵਜਾ ਲੈਂਦੇ ਹਾਂ। ਅਸੀਂ ਇੱਕ ਬੇਗਾਨੇ ਦੇਸ਼ ਆਏ ਹੋਏ ਹਾਂ, ਜੇ ਇੱਥੇ ਸਾਨੂੰ ਕੁਝ ਹੋ ਗਿਆ ਤੇ ਸਾਨੂੰ ਕਿਸੇ ਨੇ ਵੀ ਨਹੀਂ ਪੁੱਛਣਾ। ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ ਤੂੰ ਘਬਰਾ ਨਾ, ਤੂੰ ਰਬਾਬ ਵਜਾ। ਫਿਰ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਐ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਪਰਮੇਸ਼ਰ ਵਿੱਚ ਬਿਰਤੀ ਜੁੜ ਗਈ। ਕੁਝ ਦੇਰ ਬਾਅਦ ਭਾਈ ਮਰਦਾਨਾ ਜੀ ਨੂੰ ਬੱਕਰੀਆਂ ਤੁਰੀਆਂ ਆਉਂਦੀਆਂ ਨਜ਼ਰ ਆ ਗਈਆਂ। ਉਹਨਾਂ ਨੇ ਗੁਰੂ ਜੀ ਨੂੰ ਬੋਲਿਆ ਕਿ ਮਹਾਰਾਜ, ਮੈਨੂੰ ਤਾਂ ਲੱਗਿਆ ਸੀ ਇਹ ਪੀਰ ਝੂਠ ਬੋਲਦਾ ਹੋਏਗਾ, ਪਰ ਇਹ ਤਾਂ ਸੱਚੀ ਵਿੱਚ ਹੀ ਬੱਕਰੀਆਂ ਤੁਰੀਆਂ ਆਉਂਦੀਆਂ, ਤੇ ਇਹ ਵੀ ਹੋ ਸਕਦਾ ਹੈ ਕਿ ਪਿੱਛੋਂ ਸ਼ੇਰ ਆਉਂਦਾ ਹੋਵੇ। ਭਾਈ ਮਰਦਾਨਾ ਜੀ ਇੱਕਦਮ ਰਬਾਬ ਛੱਡ ਕੇ ਗੁਰੂ ਨਾਨਕ ਦੇਵ ਜੀ ਦੇ ਪਿੱਛੇ ਲੁਕ ਜਾਂਦੇ ਆ। ਭਾਈ ਮਰਦਾਨਾ ਜੀ ਕਹਿੰਦੇ ਆ ਕਿ ਹਜੇ ਵੀ ਵੇਲਾ ਹੈ ਕਿ ਅਸੀਂ ਇੱਥੋਂ ਚਲੇ ਜਾਈਏ, ਜੇ ਸ਼ੇਰ ਸੱਚੀ ਵਿੱਚ ਆ ਗਿਆ ਤੇ ਸਾਨੂੰ ਖਾ ਨਾ ਲਵੇ। ਭਾਈ ਮਰਦਾਨਾ ਜੀ ਨੂੰ ਫਿਰ ਦੂਰ ਤੋਂ ਸ਼ੇਰ ਦਿਖਾਈ ਦਿੰਦਾ ਹੈ ਤੇ ਕਹਿੰਦੇ ਆ, ਉਹ ਵੇਖੋ ਮਹਾਰਾਜ, ਸ਼ੇਰ ਵੀ ਤੁਰਿਆ ਆਉਂਦਾ ਹੈ। ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਮਰਦਾਨਿਆ ਘਬਰਾ ਨਾ। ਤੇ ਦੂਰ ਤੋਂ ਪੀਰ ਬੁੱਢਣ ਸ਼ਾਹ ਆਪਣੇ ਟਿੱਲੇ ਤੇ ਖਲੋ ਕੇ ਬੋਲਦਾ ਹੈ ਤੁਹਾਡੇ ਕੋਲ ਹਜੇ ਵੀ ਸਮਾਂ ਹੈ, ਤੁਸੀਂ ਇੱਥੋਂ ਚਲੇ ਜਾਓ। ਆਹ ਸ਼ੇਰ ਮੇਰੇ ਵੱਸ ਵਿੱਚ ਹੈ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਇਸ ਸ਼ੇਰ ਨੂੰ ਰੋਕ ਦਿੰਨਾ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਮੁਸਕਰਾਉਂਦੇ ਐ ਤੇ ਕਹਿੰਦੇ ਐ, ਕੋਈ ਫਿਕਰ ਨਹੀਂ, ਕੋਈ ਡਰ ਨਹੀਂ, ਤੂੰ ਸ਼ੇਰ ਨੂੰ ਆ ਲੈਣ ਦੇ। ਭਾਈ ਮਰਦਾਨਾ ਜੀ ਡਰਦੇ ਹੋਏ ਗੁਰੂ ਜੀ ਨੂੰ ਫੇਰ ਕਹਿੰਦੇ ਐ, ਮਹਾਰਾਜ ਹਜੇ ਵੀ ਸਮਾਂ ਹੈ, ਅਸੀਂ ਕਿਤੇ ਅੱਗੇ ਜਾ ਕੇ ਵਜਾ ਲੈਂਦੇ ਹਾਂ ਰਬਾਬ, ਅਸੀਂ ਇੱਥੋਂ ਚੱਲੀਏ। ਫਿਰ ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਐ, ਮਰਦਾਨਿਆਂ ਤੂੰ ਘਬਰਾਉਂਦਾ ਕਿਉਂ ਐ? ਸ਼ੇਰ ਨੂੰ ਇੱਕ ਵਾਰ ਕੋਲ ਆ ਤਾਂ ਲੈਣ ਦੇ, ਫਿਰ ਦੇਖੀਂ ਕੀ ਬਣਦਾ। ਕਹਿੰਦੇ ਸ਼ੇਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕੋਲ ਤੁਰਿਆ ਆਉਂਦਾ ਹੈ ਤੇ ਉਹ ਪੀਰ ਆਪਣੇ ਟਿੱਲੇ ਤੇ ਖਲੋ ਕੇ ਵੇਖਦਾ ਹੈ ਕਿ ਸ਼ੇਰ ਨੇ ਹੁਣ ਝਪਟਾ ਮਾਰਿਆ, ਹੁਣ ਖਾ ਲਿਆ। ਪਰ ਉਹ ਸ਼ੇਰ ਨੇ ਤਾਂ ਕੀ ਖਾਣਾ ਸੀ। ਜਦੋਂ ਉਹ ਸ਼ੇਰ ਨੇ ਗੁਰੂ ਜੀ ਨੂੰ ਵੇਖਿਆ, ਸ਼ੇਰ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਗਿਆ ਤੇ ਉਹਨੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਦਿੱਤਾ। ਬੁੱਢਣ ਸ਼ਾਹ ਜੀ ਆ ਵੇਖ ਕੇ ਹੈਰਾਨ ਹੋ ਗਏ ਤੇ ਉਹਨਾਂ ਨੇ ਸੋਚਿਆ ਕਿ ਇਹ ਸ਼ੇਰ ਨੇ ਅੱਜ ਤੱਕ ਕਦੇ ਮੈਨੂੰ ਮੱਥਾ ਨਹੀਂ ਟੇਕਿਆ ਤੇ ਇਹਨਾਂ ਨੂੰ ਮੱਥਾ ਕਿਵੇਂ ਟੇਕ ਦਿੱਤਾ। ਬੁੱਢਣ ਸ਼ਾਹ ਜੀ ਦੇ ਮਨ ਵਿੱਚ ਵਿਚਾਰ ਆਉਂਦਾ ਹੈ ਕਿ ਐਵੇਂ ਲੱਗਦਾ ਹੈ ਕਿ ਇਹ ਬਹੁਤ ਵੱਡੇ ਫਕੀਰ ਨੇ। ਫਿਰ baba budhan shah ji ਨੇ ਇੱਕ ਕਟੋਰਾ ਦੁੱਧ ਦਾ ਭਰਿਆ ਤੇ ਕਟੋਰਾ ਲਿਆ ਕੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। baba budhan shah ji ਫਿਰ ਗੁਰੂ ਜੀ ਨੂੰ ਕਹਿਣ ਲੱਗੇ, ਮਹਾਰਾਜ ਮੇਰੇ ਤੋਂ ਭੁੱਲ ਹੋ ਗਈ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਮੈਂ ਤੁਹਾਡੇ ਲਈ ਆਹ ਦੁੱਧ ਲੈ ਕੇ ਆਇਆ, ਤੁਸੀਂ ਇਹ ਆਪ ਵੀ ਛਕੋ ਤੇ ਭਾਈ ਮਰਦਾਨੇ ਨੂੰ ਵੀ ਛਕਾਓ। ਗੁਰੂ ਨਾਨਕ ਦੇਵ ਜੀ ਬੁੱਢਣ ਸ਼ਾਹ ਜੀ ਨੂੰ ਕਹਿੰਦੇ ਐ ਕਿ ਇਹ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਤੂੰ ਸਾਨੂੰ ਪਹਿਲਾਂ ਦੁੱਧ ਕਿਉਂ ਨਹੀਂ ਛਕਾਇਆ? ਬੁੱਢਣ ਸ਼ਾਹ ਜੀ ਫਿਰ ਬੋਲੇ, ਮਹਾਰਾਜ ਇਹਨੂੰ ਭੋਗ ਲਾਓ, ਇਹਨੂੰ ਛਕੋ। ਗੁਰੂ ਨਾਨਕ ਦੇਵ ਜੀ ਉਹ ਪੀਰ ਨੂੰ ਮਨ੍ਹਾ ਕਰ ਦਿੰਦੇ ਐ ਤੇ ਉਹਨੂੰ ਕਹਿੰਦੇ ਐ ਕਿ ਨਹੀਂ, ਹੁਣ ਅਸੀਂ ਇਹ ਦੁੱਧ ਨਹੀਂ ਛਕਾਂਗੇ। ਗੁਰੂ ਜੀ ਕਹਿੰਦੇ, ਜੇ ਤੂੰ ਆਹ ਦੁੱਧ ਸਾਨੂੰ ਆਉਂਦਿਆਂ ਨੂੰ ਛਕਾਂਦਾ ਤੇ ਅਸੀਂ ਜ਼ਰੂਰ ਛਕ ਲੈਂਦੇ, ਪਰ ਹੁਣ ਅਸੀਂ ਆਹ ਦੁੱਧ ਨਹੀਂ ਛਕਾਂਗੇ। ਤੂੰ ਸਾਨੂੰ ਦੁੱਧ ਛਕਾਉਣ ਦੇ ਵਿੱਚ ਦੇਰੀ ਲਗਾਈ ਐ, ਹੁਣ ਅਸੀਂ ਦੁੱਧ ਛਕਣ ਦੇ ਵਿੱਚ ਵੀ ਦੇਰੀ ਲਗਾਵਾਂਗੇ। ਗੁਰੂ ਜੀ ਪੀਰ ਬੁੱਢਣ ਸ਼ਾਹ ਜੀ ਨੂੰ ਕਹਿੰਦੇ ਐ, ਪੀਰ ਬੁੱਢਣ ਸ਼ਾਹ, ਤੇਰਾ ਮਨ ਕਰਦਾ ਸਾਨੂੰ ਦੁੱਧ ਛਕਾਉਣ ਨੂੰ? ਪੀਰ ਬੁੱਢਣ ਸ਼ਾਹ ਜੀ ਕਹਿੰਦੇ, ਹਾਂ ਮਹਾਰਾਜ, ਮੇਰਾ ਮਨ ਕਰਦਾ ਤੁਸੀਂ ਦੁੱਧ ਛਕੋ। ਫਿਰ ਗੁਰੂ ਜੀ ਕਹਿੰਦੇ, ਬੁੱਢਣ ਸ਼ਾਹ, ਅਸੀਂ ਹੁਣ ਤੇਰੇ ਕੋਲ ਛੇਵੇਂ ਜਾਮੇ ਦੇ ਵਿੱਚ ਆਵਾਂਗੇ, ਉਦੋਂ ਤੇਰਾ ਦੁੱਧ ਛਕਾਂਗੇ। ਬੁੱਢਣ ਸ਼ਾਹ ਜੀ ਕਹਿੰਦੇ, ਮਹਾਰਾਜ, ਛੇਵੇਂ ਜਾਮੇ ਨੂੰ ਤਾਂ ਬਹੁਤ ਸਮਾਂ ਹੈ, ਹਜੇ ਤੁਸੀਂ ਪਹਿਲੇ ਜਾਮੇ ਵਿੱਚੋਂ, ਫਿਰ ਦੂਜਾ ਜਾਮਾ ਆਉਣਾ, ਤੀਜਾ ਆਉਣਾ, ਚੌਥਾ ਆਉਣਾ, ਪੰਜਵਾਂ ਆਉਣਾ, ਫਿਰ ਕਿਤੇ ਜਾ ਕੇ ਛੇਵਾਂ ਜਾਮਾ ਆਉਣਾ। ਗੁਰੂ ਜੀ ਕੀ ਪਤਾ ਕਿ ਮੇਰੀ ਇੰਨੀ ਲੰਬੀ ਉਮਰ ਹੈਗੀ ਵੀ ਹੈ ਕਿ ਨਹੀਂ, ਕੀ ਪਤਾ ਮੈਂ ਉਦੋਂ ਤੱਕ ਮਰ ਹੀ ਜਾਵਾਂ। ਗੁਰੂ ਜੀ ਕਹਿੰਦੇ, ਜੇ ਤੂੰ ਸਾਨੂੰ ਦਿਲੋਂ ਦੁੱਧ ਛਕਾਉਣਾ ਚਾਹੁੰਦਾ ਹੈ ਤੇ ਛੇਵੇਂ ਜਾਮੇ ਤੱਕ ਤੈਨੂੰ ਮੌਤ ਨਹੀਂ ਆ ਸਕਦੀ। ਗੁਰੂ ਜੀ ਕਹਿੰਦੇ, ਤੂੰ ਓਨੀ ਦੇਰ ਤੱਕ ਨਹੀਂ ਮਰੇਗਾ ਜਿੰਨੀ ਦੇਰ ਤੱਕ ਅਸੀਂ ਤੇਰੇ ਕੋਲ ਵਾਪਿਸ ਦੁੱਧ ਛਕਣ ਲਈ ਨਹੀਂ ਆਉਂਦੇ। ਪੀਰ ਬੁੱਢਣ ਸ਼ਾਹ ਜੀ ਕਹਿੰਦੇ ਆ, ਠੀਕ ਹੈ ਮਹਾਰਾਜ, ਮੈਂ ਸਮਝ ਗਿਆ, ਮੈਂ ਨਹੀਂ ਮਰਾਂਗਾ, ਪਰ ਆਹ ਦੁੱਧ ਤਾਂ ਇੰਨੇ ਸਾਲਾਂ ਬਾਅਦ ਖਰਾਬ ਹੋ ਜਾਏਗਾ, ਮੈਂ ਉਦੋਂ ਆਹ ਦੁੱਧ ਲੈ ਕੇ ਕਿੱਥੋਂ ਆਵਾਂਗਾ? ਗੁਰੂ ਜੀ ਫਿਰ ਕਹਿੰਦੇ ਐ ਕਿ ਸਾਡੀਆਂ ਦੋ ਗੱਲਾਂ ਯਾਦ ਰੱਖੀਂ, ਜਿੰਨੀ ਦੇਰ ਤੱਕ ਅਸੀਂ ਤੇਰੇ ਕੋਲ ਵਾਪਿਸ ਨਹੀਂ ਆਉਂਦੇ ਤੂੰ ਓਨੀ ਦੇਰ ਤੱਕ ਮਰਦਾ ਨਹੀਂ, ਤੇ ਦੂਜਾ ਇਹ ਦੁੱਧ ਵੀ ਓਨੀ ਦੇਰ ਤੱਕ ਖਰਾਬ ਨਹੀਂ ਹੋਏਗਾ। ਗੁਰੂ ਜੀ ਬੁੱਢਣ ਸ਼ਾਹ ਜੀ ਨੂੰ ਕਹਿੰਦੇ ਐ, ਇੱਕ ਡੂੰਘਾ ਟੋਇਆ ਪੁੱਟ ਤੇ ਉਹਦੇ ਵਿੱਚ ਆਹ ਦੁੱਧ ਨੂੰ ਦੱਬ ਦੇ।
ਜਦ ਅਸੀਂ ਤੇਰੇ ਕੋਲ ਛੇਵੇਂ ਜਾਮੇ ਦੇ ਵਿੱਚ ਆਵਾਂਗੇ ਤੇ ਆਹੀ ਦੁੱਧ ਜ਼ਮੀਨ ਦੇ ਵਿੱਚੋਂ ਕੱਢ ਕੇ ਸਾਨੂੰ ਛਕਾ ਦੀਂ। ਆਹ ਬਚਨ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਅੱਗੇ ਚਲੇ ਗਏ। baba budhan shah ji ਨੇ ਉਹ ਦੁੱਧ ਟੋਏ ਵਿੱਚ ਸੰਭਾਲ ਕੇ ਰੱਖਿਆ। ਬੁੱਢਣ ਸ਼ਾਹ ਜੀ ਨੇ ਸਭ ਉੱਦਾਂ ਉੱਦਾਂ ਹੀ ਕੀਤਾ ਜਿਵੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਦੱਸ ਕੇ ਗਏ ਸੀ। ਸਮਾਂ ਲੰਘਦਾ ਗਿਆ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਤੇ ਹੌਲੀ-ਹੌਲੀ ਛੇਵੇਂ ਪਾਤਸ਼ਾਹ ਜੀ ਦਾ ਜਾਮਾ ਆ ਗਿਆ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਦਿੱਤਾ ਕਿ ਜਾਓ, ਜਾ ਕੇ ਹਿਮਾਲਿਆ ਪਰਬਤ ਦੇ ਦਰਿਆਈ ਖੇਤਰ ਦੇ ਵਿੱਚ ਇੱਕ ਨਗਰ ਵਸਾਓ। ਬਾਬਾ ਗੁਰਦਿੱਤਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੇਨਤੀ ਕੀਤੀ, ਗੁਰੂ ਜੀ ਤੁਸੀਂ ਉਸ ਵਿਸ਼ੇਸ਼ ਥਾਂ ਨੂੰ ਚੁਣ ਕੇ ਦਿਓ। ਜਦੋਂ ਛੇਵੇਂ ਪਾਤਸ਼ਾਹ ਤੇ ਉਹਨਾਂ ਦੇ ਪੁੱਤਰ ਬਾਬਾ ਗੁਰਦਿੱਤਾ ਜੀ ਪਹਾੜਾਂ ਦਾ ਦੌਰਾ ਕਰਨ ਆਏ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਦੱਸਿਆ ਕਿ ਜਦੋਂ ਅਸੀਂ ਪਹਿਲੇ ਜਾਮੇ ਦੇ ਵਿੱਚ ਸੀ, ਅਸੀਂ ਇਸ ਥਾਂ ਤੇ ਆਏ ਸੀ ਤੇ ਇੱਥੇ ਇੱਕ ਪੀਰ baba budhan shah ji ਹੋਇਆ ਕਰਦੇ ਸਨ। ਉਹਨਾਂ ਨੂੰ ਅਸੀਂ ਪਹਿਲੇ ਜਾਮੇ ਦੇ ਵਿੱਚ ਦੋ ਵਾਰ ਦਿੱਤੇ ਸੀ। ਪਹਿਲਾ, baba budhan shah ji ਦੀ ਮੌਤ ਓਨੀ ਦੇਰ ਤੱਕ ਨਹੀਂ ਹੋਏਗੀ ਜਿੰਨੀ ਦੇਰ ਤੱਕ ਅਸੀਂ ਉਹਨਾਂ ਨੂੰ ਦਰਸ਼ਨ ਦੇ ਕੇ ਉਹਨਾਂ ਦਾ ਦੁੱਧ ਨਹੀਂ ਪੀ ਲੈਂਦੇ। ਤੇ ਦੂਸਰਾ, ਜਿਹੜਾ ਉਹਨਾਂ ਨੇ ਦੁੱਧ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭੇਟਾ ਕੀਤਾ ਸੀ, ਅਸੀਂ ਉਹੀ ਦੁੱਧ ਪੀਆਂਗੇ। ਉਹ ਦੁੱਧ ਇੰਨੇ ਸਾਲਾਂ ਦੇ ਵਿੱਚ ਖਰਾਬ ਨਹੀਂ ਹੋਏਗਾ। ਹੁਣ ਉਹੀ ਸਮਾਂ ਆ ਗਿਆ, ਹੁਣ ਅਸੀਂ ਉਹੀ ਦੁੱਧ ਛਕਾਂਗੇ। ਜਦੋਂ ਛੇਵੇਂ ਪਾਤਸ਼ਾਹ ਜੀ ਨੇ ਪੀਰ ਬੁੱਢਣ ਸ਼ਾਹ ਜੀ ਨੂੰ ਦਰਸ਼ਨ ਦਿੱਤੇ, ਪੀਰ ਬੁੱਢਣ ਸ਼ਾਹ ਜੀ ਨਿਹਾਲ ਹੋ ਗਏ ਤੇ ਪੀਰ ਬੁੱਢਣ ਸ਼ਾਹ ਜੀ ਗੁਰੂ ਜੀ ਨੂੰ ਬੇਨਤੀ ਕਰਦੇ ਐ ਕਿ ਤੁਸੀਂ ਮੈਨੂੰ ਉਦਾਂ ਹੀ ਦਰਸ਼ਨ ਦਿਓ ਜਿੱਦਾਂ ਤੁਸੀਂ ਮੈਨੂੰ ਪਹਿਲੇ ਜਾਮੇ ਵਿੱਚ ਦਿੱਤੇ ਸੀ। ਉਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਦਿੱਤਾ ਕਿ ਤੁਸੀਂ ਜਾਓ ਤੇ ਇਸ਼ਨਾਨ ਕਰੋ ਤੇ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰ ਕੇ ਵਾਪਿਸ ਆਓ। ਜਦੋਂ ਬਾਬਾ ਗੁਰਦਿੱਤਾ ਜੀ ਵਾਪਿਸ ਆਏ ਤਾਂ ਪੀਰ ਬੁੱਢਣ ਸ਼ਾਹ ਜੀ ਨੂੰ ਬਾਬਾ ਗੁਰਦਿੱਤਾ ਜੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੋਏ। ਪੀਰ ਬੁੱਢਣ ਸ਼ਾਹ ਜੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਡਿੱਗ ਗਏ ਅਤੇ ਦੁੱਧ ਦਾ ਕਟੋਰਾ ਭੇਟ ਕਰਦੇ ਹੋਏ ਕਹਿੰਦੇ ਐ, ਗੁਰੂ ਜੀ ਕਿਰਪਾ ਕਰੋ ਮੇਰੇ ਤੇ, ਮੇਰਾ ਜਨਮ ਮਰਨ ਦਾ ਗੇੜ ਕੱਟ ਦਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਬਾਬਾ ਗੁਰਦਿੱਤਾ ਜੀ ਨੇ ਆਖਿਆ, ਤੁਹਾਡੀ ਇੱਛਾ ਪੂਰੀ ਕੀਤੀ ਜਾਂਦੀ ਹੈ। ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ baba budhan shah ji ਨੂੰ ਦੁੱਧ ਦਾ ਕਟੋਰਾ ਲਿਆਉਣ ਨੂੰ ਕਿਹਾ। ਉਸ ਟਾਈਮ baba budhan shah ji ਦੀ ਉਮਰ ਇੰਨੀ ਜ਼ਿਆਦਾ ਹੋ ਚੁੱਕੀ ਸੀ ਕਿ ਜਿਹੜੀਆਂ ਉਹਨਾਂ ਦੀਆਂ ਪਲਕਾਂ ਸਨ, ਉਹਨਾਂ ਦੇ ਵਾਲ ਵੀ ਧਰਤੀ ਨੂੰ ਲੱਗ ਰਹੇ ਸਨ। ਪੀਰ ਜੀ ਨੇ ਉਹ ਦੁੱਧ ਇੰਨੇ ਸਾਲਾਂ ਬਾਅਦ ਕੱਢਿਆ, ਜਿਵੇਂ ਉਹ ਦੁੱਧ ਕੱਚਾ ਰੱਖਿਆ ਸੀ, ਅੱਜ ਵੀ ਉਹ ਦੁੱਧ ਉਵੇਂ ਹੀ ਕੱਚਾ ਨਿਕਲਿਆ। ਉਹ ਦੁੱਧ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਛਕਿਆ। ਸੋ ਐਵੇਂ ਗੁਰੂ ਜੀ ਨੇ baba budhan shah ji ਦਾ ਜਨਮ ਮਰਨ ਦਾ ਗੇੜ ਕੱਟ ਦਿੱਤਾ। ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਨਾਨਕ ਦੇਵ ਜੀ ਸਾਰੇ ਹੀ ਸੰਸਾਰ ਦਾ ਭਲਾ ਕਰਦੇ ਹੋਏ, ਨਗਰਾਂ ਤੇ ਪਿੰਡਾਂ ਨੂੰ ਤਾਰਦੇ ਹੋਏ ਅੱਗੇ ਨੂੰ ਚਾਲੇ ਪਾ ਦਿੰਦੇ ਆ। ਗੁਰੂ ਜੀ ਇੱਕ ਨਵੇਂ ਦੇਸ਼ ਪਹੁੰਚਦੇ ਹੈ।
ਗੁਰੂ ਜੀ ਉੱਥੇ ਇੱਕ ਨਗਰ ਵਿੱਚ ਜਾ ਕੇ ਬਹਿੰਦੇ ਐ। ਉੱਥੇ ਉਹ ਕਾਫੀ ਦਿਨ ਰਹੇ, ਬਹੁਤ ਲੋਕਾਂ ਦਾ ਭਲਾ ਕੀਤਾ ਤੇ ਉਹਨਾਂ ਨੂੰ ਤਾਰਿਆ। ਗੁਰੂ ਨਾਨਕ ਦੇਵ ਜੀ ਸਭ ਨੂੰ ਭਗਤੀ ਦਾ ਉਪਦੇਸ਼ ਦਿੰਦੇ ਐ ਤੇ ਸਾਰੀ ਹੀ ਦੁਨੀਆ ਨੂੰ ਨਾਮ ਦੇ ਨਾਲ ਜੋੜਦੇ ਐ। ਇੱਕ ਦਿਨ ਕੀ ਹੁੰਦਾ ਹੈ, ਉਹ ਪਿੰਡ ਦੇ ਲੋਕਾਂ ਨੇ ਆਪਣਾ ਘਰ ਖਾਲੀ ਕਰਨਾ ਸ਼ੁਰੂ ਕਰ ਦਿੱਤਾ ਤੇ ਗੁਰੂ ਜੀ ਉਹ ਪਿੰਡ ਦੇ ਲੋਕਾਂ ਨੂੰ ਪੁੱਛਦੇ ਐ ਕਿ ਤੁਸੀਂ ਆਪਣਾ ਪਿੰਡ ਖਾਲੀ ਕਿਉਂ ਕਰ ਰਹੇ ਹੋ? ਇੰਨੀਆਂ ਮਿਹਨਤਾਂ ਨਾਲ ਬਣਾਇਆ ਆਪਣਾ ਘਰ ਕਿਉਂ ਛੱਡ ਰਹੇ ਹੋ? ਉਹ ਪਿੰਡ ਦੇ ਲੋਕ ਕਹਿਣ ਲੱਗੇ, ਮਹਾਰਾਜ, ਸਾਡੇ ਘਰਾਂ ਨੂੰ ਛੇ ਮਹੀਨਿਆਂ ਬਾਅਦ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਉਹ ਅੱਗ ਲੱਗਣ ਵਾਲਾ ਸਮਾਂ ਆ ਗਿਆ ਹੈ। ਗੁਰੂ ਨਾਨਕ ਦੇਵ ਜੀ ਉਹ ਪਿੰਡ ਦੇ ਵਾਸੀਆਂ ਨੂੰ ਕਹਿੰਦੇ ਕਿ ਜੇ ਅੱਗ ਨਾ ਲੱਗੇ। ਉਹ ਪਿੰਡ ਦੇ ਵਾਸੀ ਫਿਰ ਗੁਰੂ ਜੀ ਨੂੰ ਕਹਿੰਦੇ ਕਿ ਇੱਦਾਂ ਹੋ ਹੀ ਨਹੀਂ ਸਕਦਾ। ਗੁਰੂ ਜੀ ਫਿਰ ਅੱਗੋਂ ਕਹਿੰਦੇ ਐ, ਤੁਸੀਂ ਫਿਕਰ ਨਾ ਕਰੋ, ਇੱਥੇ ਅੱਗ ਨਹੀਂ ਲੱਗੇਗੀ। ਤੁਸੀਂ ਸਿੱਖ ਬਣ ਜਾਓ, ਇੱਥੇ ਅੱਗ ਕਦੇ ਵੀ ਨਹੀਂ ਲੱਗੇਗੀ। ਤੁਸੀਂ ਸਾਰੇ ਸਿੱਖੀ ਧਾਰਨ ਕਰ ਲਓ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਆਪਣਾ ਪਿੰਡ ਛੱਡਣ ਦੀ ਲੋੜ ਨਹੀਂ ਹੈ। ਆਪਣਾ ਆਪਣਾ ਸਮਾਨ ਚੱਕੋ ਤੇ ਮੇਰੇ ਕੋਲ ਆ ਕੇ ਬੈਠ ਜਾਓ। ਸਾਰਾ ਪਿੰਡ ਆਪਣਾ ਸਮਾਨ ਸਾਂਭ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਬੈਠ ਗਿਆ। ਕੁਝ ਸਮੇਂ ਬਾਅਦ ਉੱਥੇ ਇੱਕ ਬਹੁਤ ਵੱਡਾ ਦੈਤ ਆਇਆ ਤੇ ਉਹਨੇ ਘੂਰ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਵੇਖਿਆ। ਜਦੋਂ ਗੁਰੂ ਜੀ ਨੇ ਉਹਦੇ ਉੱਪਰ ਆਪਣੀ ਨਿਗਾਹ ਪਾਈ, ਉਹ ਬੇਹੋਸ਼ ਹੋ ਕੇ ਡਿੱਗ ਗਿਆ। ਫਿਰ ਗੁਰੂ ਜੀ ਨੇ ਉਸ ਦੈਤ ਤੋਂ ਆਪਣੇ ਚਰਨ ਛੁਹਾਏ ਤਾਂ ਉਸ ਦੈਤ ਨੂੰ ਹੋਸ਼ ਆਈ। ਉਹ ਦੈਤ ਨੂੰ ਸੋਝੀ ਆ ਗਈ ਕਿ ਇਹ ਤਾਂ ਖੁਦ ਖੁਦਾ ਹੈ। ਉਹ ਦੈਤ ਗੁਰੂ ਜੀ ਨੂੰ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਮੈਂ ਤਾਂ ਤੁਹਾਡਾ ਵੀ ਦਾਸ ਹਾਂ ਤੇ ਤੁਹਾਡੇ ਦਾਸਾਂ ਦਾ ਵੀ ਦਾਸ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਉਹ ਦੈਤ ਨੂੰ ਕਿਹਾ ਕਿ ਇੱਥੇ ਇੱਕ ਧਰਮਸ਼ਾਲਾ ਬਣਾਉਣੀ ਹੈ, ਇੱਥੇ ਬਹੁਤ ਸੰਗਤ ਆਇਆ ਕਰੇਗੀ, ਤੇਰਾ ਇੱਕ ਕੰਮ ਹੈ, ਤੂੰ ਇੱਥੇ ਪਾਣੀ ਢੋਣਾ ਹੈ। ਗੁਰੂ ਜੀ ਨੇ ਉਹ ਦੈਤ ਨੂੰ ਆਹ ਗੱਲ ਇਸ ਲਈ ਆਖੀ ਕਿਉਂਕਿ ਉਹ ਦੈਤ ਨੇ ਉਸ ਪਿੰਡ ਵਿੱਚ ਬਹੁਤ ਅੱਗ ਲਗਾਈ ਸੀ। ਗੁਰੂ ਜੀ ਕਹਿਣ ਲੱਗੇ, ਤੂੰ ਹੁਣ ਇੱਥੇ ਪਾਣੀ ਢੋਣ ਦਾ ਕੰਮ ਕਰਨਾ ਹੈ। ਜਿਵੇਂ ਗੁਰੂ ਜੀ ਨੇ ਉਸ ਦੈਤ ਨੂੰ ਹੁਕਮ ਕੀਤਾ ਸੀ, ਉਹ ਦੈਤ ਉਵੇਂ ਹੀ ਕਰਨ ਲੱਗ ਪਿਆ। ਜਿਹੜਾ ਦੈਤ ਲੋਕਾਂ ਨੂੰ ਤੰਗ ਕਰਦਾ ਸੀ, ਉਹਨਾਂ ਦੇ ਘਰਾਂ ਨੂੰ ਅੱਗ ਲਾਉਂਦਾ ਸੀ, ਉਹ ਗੁਰੂ ਜੀ ਦਾ ਵੀ ਦਾਸ ਬਣ ਗਿਆ ਤੇ ਉਹਨਾਂ ਦੇ ਦਾਸਾਂ ਦਾ ਵੀ ਦਾਸ ਬਣ ਗਿਆ। ਉਹ ਦੈਤ ਸੰਗਤ ਵਿੱਚ ਬੈਠ ਕੇ ਕਥਾ ਕੀਰਤਨ ਸੁਣਨ ਲੱਗ ਪਿਆ। ਉਹਦੇ ਵਿੱਚ ਆਹ ਬਦਲਾਵ ਇਸ ਲਈ ਆਇਆ ਕਿਉਂਕਿ ਗੁਰੂ ਨਾਨਕ ਦੇਵ ਜੀ ਬਹੁਤ ਵੱਡੇ ਹਨ। ਜੇ ਗੁਰੂ ਜੀ ਚਾਹਣ ਤਾਂ ਦੈਤਾਂ ਨੂੰ ਵੀ ਮਨੁੱਖ ਬਣਾ ਦੇਣ ਤੇ ਮਨੁੱਖਾਂ ਨੂੰ ਦੇਵਤੇ ਬਣਾ ਸਕਦੇ ਹਨ। ਗੁਰੂ ਸਾਹਿਬ ਫਿਰ ਇਹ ਪਿੰਡ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਨੇ। ਗੁਰੂ ਨਾਨਕ ਦੇਵ ਜੀ ਦੀ ਮਹਿਮਾ ਦਾ ਬਿਆਨ ਕਰਨ ਲਈ ਸ਼ਬਦ ਘੱਟ ਪੈ ਜਾਂਦੇ ਹਨ, ਕਿਉਂਕਿ ਉਹਨਾਂ ਦੀ ਸ਼ਖਸੀਅਤ, ਉਪਦੇਸ਼ ਅਤੇ ਕਰਮ ਬੇਅੰਤ ਹਨ। ਗੁਰੂ ਜੀ ਨੇ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਜਗਤ ਵਿੱਚ ਗਿਆਨ ਦਾ ਚਾਨਣ ਫੈਲਾਇਆ ਹੈ, ਜਿਸ ਨਾਲ ਜਗਤ ਵਿੱਚ ਰਹਿਣ ਵਾਲੇ ਲੋਕ ਸਹੀ ਮਾਰਗ ਤੇ ਚੱਲ ਸਕਣ। ਉਹਨਾਂ ਨੇ ਮਨੁੱਖ ਨੂੰ ਸੱਚ, ਦਿਆਲਤਾ ਅਤੇ ਪਿਆਰ ਦਾ ਰਸਤਾ ਦਿਖਾਇਆ ਹੈ। ਉਹਨਾਂ ਦੇ ਪ੍ਰਕਾਸ਼ ਹੋਣ ਨਾਲ ਸੰਸਾਰ ਵਿੱਚ ਅਗਿਆਨਤਾ ਦੀ ਧੁੰਦ ਖਤਮ ਹੋ ਗਈ ਅਤੇ ਗਿਆਨ ਦਾ ਚਾਨਣ ਚਾਰੇ ਪਾਸੇ ਫੈਲ ਗਿਆ। ਕੀਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਗੁਰੂ ਨਾਨਕ ਦੇਵ ਜੀ ਦੇ ਤਿੰਨ ਮੁੱਖ ਉਪਦੇਸ਼ ਹਨ।
ਹੱਕ ਹਲਾਲ ਦੀ ਕਮਾਈ ਕਰੋ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ, ਆਪਣੀ ਕਮਾਈ ਨੂੰ ਲੋੜਵੰਦਾਂ ਨਾਲ ਸਾਂਝਾ ਕਰੋ। ਗੁਰੂ ਜੀ ਨੇ ਹਮੇਸ਼ਾ ਹੀ ਏਕ ਓੰਕਾਰ ਯਾਨੀ ਇੱਕ ਹੀ ਰੱਬ ਦਾ ਸੰਦੇਸ਼ ਦਿੱਤਾ, ਜੋ ਸਾਰੀ ਦੁਨੀਆ ਵਿੱਚ ਮੌਜੂਦ ਹੈ ਤੇ ਸੱਚ ਹੈ। ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ, ਰੰਗ ਜਾਂ ਧਰਮ ਦੇ ਆਧਾਰ ਤੇ ਹੋਣ ਵਾਲੇ ਭੇਦਭਾਵ ਨੂੰ ਖਤਮ ਕੀਤਾ ਹੈ। ਉਹਨਾਂ ਨੇ ਹਮੇਸ਼ਾ ਹੀ ਦੱਸਿਆ ਕਿ ਸਾਰੀ ਮਨੁੱਖਤਾ ਇੱਕ ਬਰਾਬਰ ਹੈ। ਉਹਨਾਂ ਨੇ ਹਮੇਸ਼ਾ ਹੀ ਔਰਤ ਨੂੰ ਬਰਾਬਰੀ ਦਾ ਦਰਜਾ ਦਿੱਤਾ ਅਤੇ ਉਹਨਾਂ ਦੀ ਇੱਜ਼ਤ ਲਈ ਆਵਾਜ਼ ਉਠਾਈ। ਗੁਰੂ ਜੀ ਨੇ ਬਿਨਾਂ ਡਰ ਅਤੇ ਬਿਨਾਂ ਕਿਸੇ ਨਾਲ ਵੈਰ ਰੱਖਣ ਦਾ ਉਪਦੇਸ਼ ਦਿੱਤਾ, ਕਿਉਂਕਿ ਪਰਮਾਤਮਾ ਵੀ ਨਿਰਭਉ ਅਤੇ ਨਿਰਵੈਰ ਹੈ। ਗੁਰੂ ਨਾਨਕ ਦੇਵ ਜੀ ਦੀ ਮਹਿਮਾ ਦਾ ਅੰਦਾਜ਼ਾ ਇਸ ਗੱਲ ਨਾਲ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜੋ ਵੀ ਬੀਜ ਬੋਇਆ, ਉਹ ਅੱਜ ਵੀ ਲੱਖਾਂ ਕਰੋੜਾਂ ਦੇ ਜੀਵਨ ਨੂੰ ਸਹੀ ਦਿਸ਼ਾ ਦੇ ਰਿਹਾ ਹੈ। ਉਹਨਾਂ ਦੀ ਸਿੱਖਿਆ ਸਦੀਵੀ ਹੈ ਅਤੇ ਹਰ ਯੁੱਗ ਵਿੱਚ ਮਨੁੱਖਤਾ ਨੂੰ ਰਾਹ ਦਿਖਾਉਂਦੀ ਰਹੇਗੀ। ਗੁਰੂ ਨਾਨਕ ਦੇਵ ਜੀ ਕੁਝ ਦਿਨ ਹੋਰ ਉਸ ਪਿੰਡ ਵਿੱਚ ਰਹੇ। ਉਹ ਉੱਥੇ ਇੱਕ ਧਰਮਸ਼ਾਲਾ ਵਿੱਚ ਰਹਿੰਦੇ ਹੈ। ਉੱਥੇ ਆ ਕੇ ਉਹ ਦੈਤ ਸੰਗਤ ਕਰਿਆ ਕਰਦਾ ਸੀ। ਉਹ ਹੁਣ ਦੈਤ ਨਹੀਂ ਰਿਹਾ, ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਦੇਵਤਾ ਬਣ ਚੁੱਕਿਆ ਸੀ। ਗੁਰੂ ਜੀ ਨੇ ਉੱਥੇ ਸਿੱਖੀ ਦਾ ਮਾਰਗ ਪ੍ਰਗਟ ਕੀਤਾ। ਉੱਥੋਂ ਦੇ ਲੋਕਾਂ ਨੂੰ ਸਤਨਾਮ ਦਾ ਜਾਪ ਕਰਾਇਆ। ਉੱਥੋਂ ਦੀਆਂ ਸਾਰੀਆਂ ਹੀ ਸੰਗਤਾਂ ਨਾਮ ਜਪਣ ਲੱਗ ਪਈਆਂ। ਹੁਣ ਗੁਰੂ ਜੀ ਇਸ ਦੇਸ਼ ਤੋਂ ਅੱਗੇ ਦੇ ਚਾਲੇ ਪਾ ਦਿੰਦੇ ਹੈ। ਇਸ ਦੇਸ਼ ਵਿੱਚ ਗੁਰੂ ਜੀ ਬਹੁਤ ਚਿਰ ਰਹੇ, ਬਹੁਤ ਲੋਕਾਂ ਦਾ ਭਲਾ ਕੀਤਾ। ਹੁਣ ਗੁਰੂ ਜੀ ਨੇ ਅੱਗੇ ਜਾ ਕੇ ਵੀ ਲੋਕਾਂ ਦਾ ਭਲਾ ਕਰਨਾ ਹੈ। ਸੋ ਗੁਰੂ ਜੀ ਅੱਗੇ ਚੱਲ ਪੈਂਦੇ ਹੈ। ਚਲਦਿਆਂ ਚਲਦਿਆਂ ਗੁਰੂ ਸਾਹਿਬ ਇੱਕ ਸਮੁੰਦਰ ਦੇ ਕੰਢੇ ਤੇ ਪਹੁੰਚ ਗਏ। ਉਸ ਸਮੁੰਦਰ ਦੇ ਕੰਢੇ ਤੇ ਇੱਕ ਨਗਰ ਵਸਿਆ ਹੋਇਆ ਸੀ। ਗੁਰੂ ਨਾਨਕ ਦੇਵ ਜੀ ਨੇ ਆਪਣਾ ਡੇਰਾ ਉਸ ਨਗਰ ਦੇ ਬਾਹਰ ਕੀਤਾ। ਗੁਰੂ ਜੀ ਜਿਸ ਪਿੰਡ ਵਿੱਚ ਪਹੁੰਚੇ ਹਨ, ਉੱਥੇ ਹਰ ਛੇ ਮਹੀਨੇ ਬਾਅਦ ਬਾੜ੍ਹ ਆਉਂਦੀ ਸੀ। ਉਹ ਬਾੜ੍ਹ ਪਿੰਡ ਦਾ ਬਹੁਤ ਨੁਕਸਾਨ ਕਰਦੀ ਸੀ, ਸਾਰਾ ਪਿੰਡ ਹੀ ਡੋਬ ਦਿੰਦੀ ਸੀ। ਗੁਰੂ ਜੀ ਇੱਕ ਪੇੜ ਥੱਲੇ ਬੈਠੇ ਸੀ। ਉੱਥੇ ਬੈਠੇ ਬੈਠੇ ਗੁਰੂ ਜੀ ਨੂੰ ਦੋ ਦਿਨ ਹੋ ਗਏ। ਉਸ ਪਿੰਡ ਵਿੱਚੋਂ ਸੰਗਤਾਂ ਆਉਂਦੀਆਂ ਤੇ ਗੁਰੂ ਜੀ ਦੇ ਦਰਸ਼ਨ ਕਰਦੀਆਂ। ਗੁਰੂ ਜੀ ਦੋ ਦਿਨ ਬਾਅਦ ਇਹ ਵੇਖਦੇ ਹੈ ਕਿ ਪਿੰਡ ਵਾਲੇ ਲੋਕ ਪਿੰਡ ਖਾਲੀ ਕਰ ਰਹੇ ਹੈ, ਆਪਣਾ ਕੀਮਤੀ ਸਮਾਨ ਚੱਕ ਕੇ ਕਿਸੇ ਹੋਰ ਪਿੰਡ ਜਾਣ ਲੱਗੇ ਹੈ। ਆਪਣਾ ਘਰ ਛੱਡ ਕੇ ਕਿਸੇ ਹੋਰ ਜਗ੍ਹਾ ਜਾਣਾ ਇਹ ਬਹੁਤ ਮੁਸ਼ਕਿਲ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵੇਖਿਆ ਕਿ ਸਾਰਾ ਨਗਰ ਹੀ ਆਪਣਾ ਸਮਾਨ ਚੱਕ ਕੇ ਨਗਰ ਤੋਂ ਬਾਹਰ ਜਾ ਰਿਹਾ ਹੈ। ਗੁਰੂ ਜੀ ਇਸ ਨਗਰ ਵਿੱਚ ਆਏ ਹੀ ਇਸ ਲਈ ਸੀ ਕਿ ਉਹਨਾਂ ਦਾ ਦੁੱਖ ਦੂਰ ਹੋ ਜਾਏ। ਗੁਰੂ ਜੀ ਉਹਨਾਂ ਨੂੰ ਦੇਖ ਕੇ ਪੁੱਛਣ ਲੱਗੇ ਕਿ ਤੁਸੀਂ ਸਾਰੇ ਕਿੱਥੇ ਚੱਲੇ ਹੋ? ਤੇ ਉਹ ਪਿੰਡ ਵਾਲੇ ਗੁਰੂ ਜੀ ਨੂੰ ਉਲਟਾ ਕਹਿਣ ਲੱਗੇ ਕਿ ਤੁਸੀਂ ਵੀ ਕਿਤੇ ਹੋਰ ਚੱਲ ਜਾਓ, ਇੱਥੇ ਬਾੜ੍ਹ ਆਉਣ ਵਾਲੀ ਹੈ, ਸਾਰਾ ਨਗਰ ਰੁੜ੍ਹ ਜਾਏਗਾ। ਜਦੋਂ ਬਾੜ੍ਹ ਇੱਥੋਂ ਚਲੀ ਜਾਏਗੀ, ਅਸੀਂ ਫਿਰ ਇੱਥੇ ਵਾਪਸ ਆ ਜਾਵਾਂਗੇ। ਕਿਸੇ ਨਗਰ ਨੂੰ ਦੁਬਾਰਾ ਵਸਾਉਣਾ ਬਹੁਤ ਮੁਸ਼ਕਿਲ ਹੈ। ਬਾੜ੍ਹ ਆਏ, ਨਗਰ ਰੁੜ੍ਹ ਜੇ ਤੇ ਉਹਨੂੰ ਦੁਬਾਰਾ ਵਸਾਉਣਾ ਨਾਮੁਮਕਿਨ ਹੈ। ਜਦੋਂ ਗੁਰੂ ਜੀ ਨੇ ਉਹਨਾਂ ਦੀ ਗੱਲ ਸੁਣੀ, ਉਹਨਾਂ ਨੂੰ ਦਇਆ ਆ ਗਈ। ਉਹ ਕਿੰਨੇ ਸਾਲ ਇੱਦਾਂ ਕਰਦੇ ਰਹਿਣਗੇ? ਗੁਰੂ ਜੀ ਆਏ ਹੀ ਉਹਨਾਂ ਦਾ ਭਲਾ ਕਰਨ ਵਾਸਤੇ ਸੀ। ਤੇ ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਬਚਨ ਕੀਤਾ, ਤੁਸੀਂ ਸਾਰੇ ਸਿੱਖੀ ਧਾਰਨ ਕਰ ਲਓ। ਸੰਗਤ ਜੀ, ਗੁਰੂ ਜੀ ਦੀ ਇਹ ਇੱਛਾ ਨਹੀਂ ਹੈਗੀ ਕਿ ਅਸੀਂ ਪੰਥ ਵਧਾਉਣਾ ਹੈ। ਉਹਨਾਂ ਦੀ ਇੱਛਾ ਸਿਰਫ ਆਹੀ ਹੈ ਕਿ ਅਸੀਂ ਨਾਮ ਜਪੀਏ, ਵੰਡ ਛਕੀਏ।
ਅਸੀਂ ਸਾਰੇ ਸਿਮਰਨ ਕਰੀਏ ਤੇ ਸਾਡਾ ਪਾਰ ਉਤਾਰਾ ਹੋਏ। ਇਨਸਾਨ ਦੇ ਜਿੰਨੇ ਵੀ ਦੁੱਖ ਹੁੰਦੇ ਐ, ਉਹ ਸਿਮਰਨ ਕਰਨ ਤੇ, ਨਾਮ ਜਪਣ ਤੇ ਸਾਰੇ ਹੀ ਕੱਟੇ ਜਾਂਦੇ ਐ। ਬਾਕੀ ਸਾਰੇ ਹੀ ਕੰਮ ਵਿਅਰਥ ਨੇ, ਕਿਸੇ ਨੇ ਵੀ ਕੁਝ ਕੰਮ ਨਹੀਂ ਆਉਣਾ। ਜੇ ਕਿਸੇ ਨੇ ਕੰਮ ਆਉਣਾ ਹੈ ਤੇ ਉਹ ਸਿਰਫ ਨਾਮ ਨੇ ਆਉਣਾ ਹੈ। ਪਰ ਸਾਡਾ ਮਨ ਤਾਂ ਚੌਵੀ ਘੰਟੇ ਭਟਕਦਾ ਰਹਿੰਦਾ ਹੈ, ਇਹ ਪਰਮੇਸ਼ਰ ਦੀ ਭਗਤੀ ਨਹੀਂ ਕਰਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਉਪਦੇਸ਼ ਲੈ ਲਓ ਤੇ ਉਪਦੇਸ਼ ਲੈ ਕੇ ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਕਰੋ। ਗੁਰੂ ਜੀ ਉਹ ਪਿੰਡ ਵਾਲਿਆਂ ਨੂੰ ਕਹਿਣ ਲੱਗੇ, ਜੇ ਉਪਦੇਸ਼ ਤੁਸੀਂ ਇਹ ਸਾਡਾ ਮੰਨ ਲਓ, ਇੱਥੇ ਜੇ ਪਾਣੀ ਆ ਵੀ ਜਾਏ ਤਾਂ ਵੀ ਉਹ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦਾ। ਵੈਸੇ ਤਾਂ ਬਾੜ੍ਹ ਆਏਗੀ ਨਹੀਂ, ਪਰ ਜੇ ਬਾੜ੍ਹ ਆ ਵੀ ਗਈ ਤੇ ਤੁਹਾਡਾ ਕੁਝ ਵੀ ਨੁਕਸਾਨ ਨਹੀਂ ਹੋਏਗਾ। ਗੁਰੂ ਜੀ ਉਹ ਪਿੰਡ ਵਾਲਿਆਂ ਨੂੰ ਕਹਿੰਦੇ, ਜੇ ਤੁਹਾਨੂੰ ਸਾਡੀ ਗੱਲ ਤੇ ਵਿਸ਼ਵਾਸ ਨਹੀਂ ਤੇ ਜਾਓ, ਅਗਲੇ ਪਿੰਡ ਵਿੱਚ ਵਸ ਜਾਓ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਬਾੜ੍ਹ ਨਹੀਂ ਆਉਂਦੀ, ਉੱਥੇ ਜਾ ਕੇ ਵਸ ਜਾਓ। ਗੁਰੂ ਜੀ ਕਹਿੰਦੇ, ਅਸੀਂ ਤਾਂ ਇੱਥੇ ਹੀ ਬੈਠੇ ਹਾਂ, ਜੇ ਬਾੜ੍ਹ ਆਏਗੀ ਤੇ ਸਾਨੂੰ ਰੋੜ੍ਹ ਕੇ ਲੈ ਜਾਏਗੀ। ਗੁਰੂ ਜੀ ਕਹਿੰਦੇ, ਅਸੀਂ ਤੁਹਾਡੇ ਨਾਲ ਵਚਨ ਕਰਦੇ ਹਾਂ, ਜੇ ਤੁਸੀਂ ਸਿੱਖੀ ਧਾਰਨ ਕਰੋਗੇ, ਤੁਸੀਂ ਨਾਮ ਜਪੋਗੇ, ਰੱਬ ਦਾ ਸਿਮਰਨ ਕਰੋਗੇ ਤੇ ਇਹ ਬਾੜ੍ਹ ਨਹੀਂ ਆਏਗੀ, ਤੁਹਾਡਾ ਕੋਈ ਵੀ ਨੁਕਸਾਨ ਨਹੀਂ ਹੋਏਗਾ। ਜੇ ਤੁਸੀਂ ਆਪਣੀ ਮਰਜ਼ੀ ਨਾਲ ਇਹ ਨਗਰ ਛੱਡਣਾ ਚਾਹੁੰਦੇ ਹੋ ਤੇ ਭਾਵੇਂ ਛੱਡ ਕੇ ਚੱਲ ਜਾਓ, ਤੁਹਾਡਾ ਕੋਈ ਵੀ ਨੁਕਸਾਨ ਨਹੀਂ ਹੋਏਗਾ। ਜੇ ਤੁਹਾਡੇ ਘਰ ਇਸ ਵਾਰ ਬਚ ਗਏ ਤੇ ਆ ਕੇ ਸਿੱਖੀ ਧਾਰਨ ਕਰ ਲੈਣਾ। ਇਹ ਕਹਿ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਬੈਠੇ ਰਹੇ। ਨਗਰ ਵਾਲਿਆਂ ਨੇ ਆਪਣਾ ਸਾਰਾ ਸਮਾਨ ਬੰਨ੍ਹ ਲਿਆ ਤੇ ਆਪਣੇ ਸਾਰੇ ਹੀ ਘਰ ਪਰਿਵਾਰ ਨੂੰ ਲੈ ਕੇ ਦੂਜੇ ਪਿੰਡਾਂ ਵੱਲ ਚਲੇ ਗਏ। ਸਾਰਾ ਹੀ ਨਗਰ ਖਾਲੀ ਹੋ ਗਿਆ, ਪਰ ਇਸ ਵਾਰ ਬਾੜ੍ਹ ਨਾ ਆਈ। ਨਗਰ ਦਾ ਬਿਲਕੁਲ ਵੀ ਕੁਝ ਵੀ ਨੁਕਸਾਨ ਨਾ ਹੋਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਉਸੀ ਨਗਰ ਦੇ ਬਾਹਰ ਬੈਠੇ ਨੇ। ਉਸ ਨਗਰ ਦੇ ਲੋਕ ਦੂਜੇ ਤੀਜੇ ਹਫ਼ਤੇ ਵਾਪਿਸ ਆ ਜਾਂਦੇ ਸਨ। ਉਵੇਂ ਉਹ ਸਾਰਾ ਨਗਰ ਕੁਝ ਟਾਈਮ ਬਾਅਦ ਵਾਪਿਸ ਆ ਗਿਆ। ਉਹਨਾਂ ਨੇ ਵੇਖਿਆ ਕਿ ਪਿੰਡ ਵਿੱਚ ਬਾੜ੍ਹ ਬਿਲਕੁਲ ਵੀ ਨਹੀਂ ਆਈ, ਸਭ ਉੱਦਾਂ ਦਾ ਉੱਦਾਂ ਹੀ ਹੈ। ਸਾਡੇ ਘਰਾਂ ਦਾ ਬਿਲਕੁਲ ਵੀ ਨੁਕਸਾਨ ਨਹੀਂ ਹੋਇਆ। ਪਹਿਲਾਂ ਤਾਂ ਬਾੜ੍ਹ ਸਭ ਕੁਝ ਰੋੜ੍ਹ ਲੈਂਦੀ ਸੀ, ਪਰ ਇਸ ਵਾਰ ਤਾਂ ਕੁਝ ਵੀ ਨਹੀਂ ਹੋਇਆ। ਉੱਥੋਂ ਦੇ ਲੋਕਾਂ ਲਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਾਸਤੇ ਸ਼ਰਧਾ ਭਾਵਨਾ ਬਣ ਗਈ। ਉਹਨਾਂ ਨੇ ਕਿਹਾ, ਇਹ ਕੋਈ ਆਮ ਪੁਰਖ ਨਹੀਂ ਹੈ, ਇਹ ਤਾਂ ਆਪ ਰੱਬ ਨੇ। ਸੋ ਉੱਥੋਂ ਦੇ ਲੋਕਾਂ ਨੇ ਉਸੇ ਵੇਲੇ ਸਿੱਖੀ ਧਾਰਨ ਕਰ ਲਈ। ਸਾਰੇ ਨਗਰ ਨੇ ਆ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭੇਟਾਵਾਂ ਦਿੱਤੀਆਂ। ਸਾਰਾ ਹੀ ਨਗਰ ਗੁਰੂ ਜੀ ਦੀ ਸਿੱਖੀ ਅਪਣਾ ਲੈਂਦਾ ਹੈ। ਸੋ ਗੁਰੂ ਨਾਨਕ ਦੇਵ ਜੀ ਉਹ ਪਿੰਡ ਵਾਲਿਆਂ ਨੂੰ ਨਾਮ, ਦਾਨ ਤੇ ਇਸ਼ਨਾਨ ਦੀ ਦਾਤ ਦੇ ਕੇ ਅੱਗੇ ਚਾਲੇ ਪਾ ਦਿੰਦੇ ਹੈ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਸਿਖਾਇਆ ਹੈ ਕਿ ਪਰਮਾਤਮਾ ਇੱਕ ਹੈ, ਜੋ ਇਸ ਦੁਨੀਆ ਦਾ ਰਚਨਹਾਰ ਹੈ ਅਤੇ ਉਸ ਨੂੰ ਸੱਚੇ ਮਨ ਨਾਲ ਯਾਦ ਕਰਨ ਨਾਲ ਹੀ ਉਸ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਗੁਰੂ ਦਾ ਸਿਮਰਨ ਕਿਸੇ ਵੀ ਸਮੇਂ ਕਿਸੇ ਵੀ ਜਗ੍ਹਾ ਤੇ ਕੀਤਾ ਜਾ ਸਕਦਾ ਹੈ। ਇਹ ਸਾਨੂੰ ਸੱਚੇ ਮਾਰਗ ਤੇ ਚੱਲਣ ਲਈ ਪ੍ਰੇਰਿਤ ਕਰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਹੀ ਮਿਹਨਤ ਅਤੇ ਇਮਾਨਦਾਰੀ ਨਾਲ ਕੰਮ ਕਰਕੇ ਰੋਟੀ ਕਮਾਉਣ ਤੇ ਜ਼ੋਰ ਦਿੱਤਾ ਹੈ। ਉਹਨਾਂ ਨੇ ਵਿਹਲੇ ਬੈਠ ਕੇ ਖਾਣ ਜਾਂ ਕਿਸੇ ਹੋਰ ਦੇ ਹੱਕ ਤੇ ਨਿਰਭਰ ਰਹਿਣ ਦਾ ਖੰਡਨ ਕੀਤਾ ਹੈ। ਆਪਣੀ ਕਮਾਈ ਚੋਂ ਦਸਵੰਧ ਦੇਣਾ, ਗਰੀਬਾਂ ਦੀ ਸੇਵਾ ਕਰਨਾ, ਇਹ ਸਿੱਖਿਆ ਸਾਨੂੰ ਸੁਆਰਥੀ ਬਣਨ ਤੋਂ ਰੋਕਦੀ ਹੈ ਅਤੇ ਸਮਾਜ ਵਿੱਚ ਬਰਾਬਰੀ ਦੀ ਭਾਵਨਾ ਪੈਦਾ ਕਰਦੀ ਹੈ।
Guru Nanak Dev Ji ਸਿਰਫ ਸਿੱਖਾਂ ਦੇ ਹੀ ਨਹੀਂ, ਸਾਰੀ ਹੀ ਮਨੁੱਖਤਾ ਦੇ ਹਨ। ਗੁਰੂ ਜੀ ਨੇ ਹਮੇਸ਼ਾ ਹੀ ਅਗਿਆਨਤਾ ਵਿੱਚ ਭਟਕ ਰਹੇ ਲੋਕਾਂ ਨੂੰ ਸੱਚਾ ਮਾਰਗ ਦਿਖਾਇਆ। ਗੁਰੂ ਜੀ ਦਾ ਉਪਦੇਸ਼ ਕਿਸੇ ਇੱਕ ਖਾਸ ਕੌਮ ਜਾਂ ਧਰਮ ਲਈ ਨਹੀਂ, ਸਗੋਂ ਸਾਰੇ ਹੀ ਸੰਸਾਰ ਲਈ ਹੈ। ਗੁਰੂ ਜੀ ਨੇ ਬ੍ਰਹਮ ਗਿਆਨ ਕੀਰਤਨ ਅਤੇ ਸ਼ਬਦਾਂ ਰਾਹੀਂ ਪ੍ਰਗਟ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਅਣਗਿਣਤ ਹੈ ਅਤੇ ਉਹਨਾਂ ਦੇ ਸਿਧਾਂਤ ਅੱਜ ਵੀ ਸਾਡੀ ਜ਼ਿੰਦਗੀ ਨੂੰ ਸੇਧ ਦੇ ਰਹੇ ਨੇ। ਉਹਨਾਂ ਦੇ ਉਪਦੇਸ਼ ਮਨੁੱਖ ਨੂੰ ਸੱਚਾ, ਇਮਾਨਦਾਰ ਅਤੇ ਪਰਉਪਕਾਰੀ ਬਣਨ ਦਾ ਰਸਤਾ ਦਿਖਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।